ਜਨਤਾ ਦਾ ਬਾਕੀ ਪਾਰਟੀਆਂ ਦੇ ਉੱਤੋਂ ਵਿਸ਼ਵਾਸ ਹੀ ਉੱਠ ਗਿਆ। ਉਹਨਾਂ ਨੂੰ ਉਹਨਾਂ ਦੀ ਲੈਗ ਪੁਲਿੰਗ ਦੀ ਸਿਆਸਤ, ਝੂਠੀ ਸਿਆਸਤ, ਕਹਿਣਾ ਕੁਛ ਕਰਨਾ ਕੁਛ, ਉਹ ਚੀਜ਼ਾਂ ਸਮਝ ਆ ਗਈਆਂ। 77 ਸਾਲ ਦੇ ਗੁੰਝਲਾਂ ਪਈਆਂ ਹੋਈਆਂ, ਇਹਨੂੰ ਖੋਲ੍ਹਣ ਨੂੰ ਸਮਾਂ ਜ਼ਰੂਰ ਲੱਗ ਜਾਂਦਾ। ਕਾਂਗਰਸ ਦੀ ਆਪਸੀ ਜਿਹੜੀ ਖਿੱਚਾਤਾਣੀ ਦੀ ਰਾਜਨੀਤੀ ਹੈ ਨਾ, ਇਹਨੇ ਪੂਰੇ ਦੇਸ਼ ਨੂੰ ਡੁਬੋਇਆ। ਇਹਨਾਂ ਦੇ ਪ੍ਰਧਾਨ ਜੀ ਇਲੈਕਸ਼ਨ ਲੜ ਰਹੇ ਸੀ ਤੇ ਇਹਨਾਂ ਦੇ ਐਲਓਪੀ, ਲੀਡਰ ਆਫ ਓਪੋਜੀਸ਼ਨ, ਉੱਥੇ ਜਾ ਕੇ ਨਹੀਂ ਵੜੇ। ਮੁੱਖ ਮੰਤਰੀ ਦੀ ਦਾਅਵੇਦਾਰੀਆਂ ਠੋਕਦੇ ਸੀ, ਉੱਥੇ ਜਾ ਕੇ ਇਹਨਾਂ ਦੇ ਐਲਓਪੀ ਨਹੀਂ ਜਾ ਕੇ ਇੱਕ ਦਿਨ ਵੀ ਕਿਤੇ ਦੇਖੇ। ਚਾਰੇ ਚੋਣਾਂ ਦੇ ਵਿੱਚੋਂ ਤਿੰਨ ਸੀਟਾਂ ਦੇ ਉੱਤੇ ਸਭ ਤੋਂ ਵੱਡੀ ਭਾਰੀ ਬਹੁਮਤ ਦੇ ਨਾਲ ਅਸੀਂ ਜਿੱਤੇ। ਕਾਂਗਰਸ ਜੋ ਗੱਲਾਂ ਕਰਦੀ ਹੈ ਨਾ, ਇਹ ਗੱਲਾਂ ਦੇ ਨਾਲ ਦੇਸ਼ ਨਹੀਂ ਚੱਲਣਾ। ਆਮ ਆਦਮੀ ਪਾਰਟੀ ਦੇ ਲੀਡਰ ਇੱਕ ਐਸੇ ਲੀਡਰ ਨੇ ਜਿਹੜੇ ਜੋ ਕਹਿੰਦੇ ਨੇ ਉਹ ਕਰਦੇ ਨੇ। ਕੱਲ੍ਹ ਨੂੰ ਜਿਹੜੀ ਸ਼ੁਕਰਾਨਾ ਯਾਤਰਾ, ਇਹ ਸਵੇਰੇ 9 ਵਜੇ ਅਸੀਂ ਪਾਵਨ ਕਾਲੀ ਮਾਤਾ ਮੰਦਿਰ ਤੋਂ, ਪਟਿਆਲੇ ਤੋਂ ਸ਼ੁਰੂ ਕਰਾਂਗੇ।
ਆਮ ਆਦਮੀ ਪਾਰਟੀ ਨੇ ਜ਼ਿਮਨੀ ਚੋਣਾਂ ਦੇ ਵਿੱਚ ਜਿਸ ਤਰੀਕੇ ਨਾਲ ਜਿੱਤ ਪ੍ਰਾਪਤ ਕੀਤੀ ਤਿੰਨ ਵਿਧਾਨ ਸਭਾ ਹਲਕਿਆਂ ਦੇ ਵਿੱਚ, ਤਾਂ ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪ੍ਰਮਾਤਮਾ ਦਾ ਸ਼ੁਕਰਾਨਾ ਔਰ ਲੋਕਾਂ ਦਾ ਧੰਨਵਾਦ ਕਰਨ ਦੇ ਲਈ ਇੱਕ ਯਾਤਰਾ ਕੱਢ ਰਹੀ ਹੈ। ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ? ਮੇਰੇ ਨਾਲ ਕੈਬਨਿਟ ਮੰਤਰੀ ਸੌਂਦ ਸਾਹਿਬ ਨੇ। ਸੌਂਦ ਸਾਹਿਬ, ਕਿੱਦਾਂ ਦਾ ਪ੍ਰੋਗਰਾਮ ਹੈ ਔਰ ਇਹ ਕਿਵੇਂ ਸੋਚਿਆ ਪਾਰਟੀ ਨੇ ਕਿ ਸ਼ੁਕਰਾਨਾ ਤੇ ਧੰਨਵਾਦ ਕਰਨਾ ਚਾਹੀਦਾ?
ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਸਾਰੇ ਪੰਜਾਬ ਵਾਸੀਆਂ ਨੂੰ। ਸਭ ਤੋਂ ਪਹਿਲਾਂ ਮੈਂ ਪੰਜਾਬ ਦੀ ਸਾਰੀ ਜਨਤਾ ਨੂੰ ਸਿਰ ਝੁਕਾ ਕੇ ਨਤਮਸਤਕ ਹੁੰਦਾ। ਕੱਲ੍ਹ ਨੂੰ 26 ਤਰੀਕ ਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਲਈ ਬਹੁਤ ਵੱਡਾ ਦਿਨ ਹੈ। ਅਸੀਂ ਇੱਕ ਬੜੀ ਵਿਸ਼ਾਲ ਸ਼ੁਕਰਾਨਾ ਯਾਤਰਾ ਕੱਢਣ ਜਾ ਰਹੇ ਹਾਂ ਔਰ ਜਿਹਦਾ ਮੁੱਖ ਕਾਰਨ ਦੋ ਨੇ। ਪਹਿਲਾ ਕਾਰਨ ਇਹ ਹੈ ਕਿ ਪਾਰਟੀ ਹਾਈ ਕਮਾਂਡ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਪਾਰਟੀ ਦੇ national general secretary doctor Sandeep Pathak ji ਨੇ ਜੋ ਪੰਜਾਬ ਦੇ ਵਿੱਚ ਦੋ ਬੜੀਆਂ ਅਹਿਮ ਨਿਯੁਕਤੀਆਂ ਕੀਤੀਆਂ ਨੇ, ਜਿਹਦੇ ਵਿੱਚ ਸ਼੍ਰੀ ਅਮਨ ਅਰੋੜਾ ਜੀ ਨੂੰ ਪਾਰਟੀ ਦੇ ਪ੍ਰਧਾਨ ਵਜੋਂ ਲਗਾਇਆ ਗਿਆ ਔਰ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਵੱਲੋਂ ਨਿਯੁਕਤ ਕੀਤਾ ਗਿਆ। ਇਹਨਾਂ ਦੋਨਾਂ ਨਿਯੁਕਤੀਆਂ ਦੀ ਖੁਸ਼ੀ ਦੇ ਵਿੱਚ ਤੇ ਨਾਲ ਸਭ ਤੋਂ ਵੱਡੀ ਇੱਕ ਹੋਰ ਕਾਰਨ ਹੈ ਕਿ ਜੋ ਹੁਣੇ-ਹੁਣੇ ਬਾਈ ਇਲੈਕਸ਼ਨ ਹੋ ਕੇ ਹਟੀ ਹੈ, ਜਿਮਨੀ ਚੋਣ ਹੋ ਕੇ ਹਟੀ ਹੈ ਪੰਜਾਬ ਦੇ ਵਿੱਚ, ਉਹਦੇ ਵਿੱਚ ਜਿਹੜੀਆਂ 4 ਸੀਟਾਂ ਦੇ ਵਿੱਚੋਂ 3 ਸੀਟਾਂ ਦੇ ਉੱਤੇ ਭਾਰੀ, ਬੜੀ ਭਾਰੀ ਬਹੁਮਤ ਦੇ ਨਾਲ ਜੋ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਉਹਦੀ ਸੰਗਤ ਦਾ ਸ਼ੁਕਰ ਕਰਨ ਲਈ, ਗੁਰੂ ਮਹਾਰਾਜ ਦਾ ਧੰਨਵਾਦ ਕਰਨ ਲਈ, ਸ਼ੁਕਰ ਕਰਨ ਲਈ ਅਸੀਂ ਇਹ ਜਿਹੜੀ ਕੱਲ੍ਹ ਨੂੰ ਜਿਹੜੀ ਸ਼ੁਕਰਾਨਾ ਯਾਤਰਾ, ਇਹ ਸਵੇਰੇ 9 ਵਜੇ ਅਸੀਂ ਪਾਵਨ ਕਾਲੀ ਮਾਤਾ ਮੰਦਿਰ ਤੋਂ, ਪਟਿਆਲੇ ਤੋਂ ਸ਼ੁਰੂ ਕਰਾਂਗੇ ਔਰ ਜੀਟੀ ਰੋਡ ਤੇ ਹੁੰਦੀ ਹੋਈ ਹੈ, ਵੱਖ-ਵੱਖ ਪੜਾਵਾਂ 'ਚ ਦੀ ਹੁੰਦੀ ਹੋਈ ਇਹ ਸ਼ਾਮ ਨੂੰ ਅਸੀਂ ਜਾ ਕੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਅਸੀਂ ਉੱਥੇ ਇਹਦੀ ਸਮਾਪਤ ਕਰਾਂਗੇ। ਉਸ ਤੋਂ ਉਪਰੰਤ ਅਸੀਂ ਪਾਵਨ ਦੁਰਗਿਆਣਾ ਮੰਦਿਰ ਵਿਖੇ ਨਤਮਸਤਕ ਹੋਵਾਂਗੇ। ਫਿਰ ਉਸ ਤੋਂ ਬਾਅਦ 'ਚੋਂ ਅਸੀਂ ਪਾਵਨ ਰਾਮ ਤੀਰਥ ਵਿਖੇ ਭਗਵਾਨ ਵਾਲਮੀਕੀ ਦੇ ਸਥਾਨ ਤੇ ਨਤਮਸਤਕ ਹੋਵਾਂਗੇ।
ਸੌਂਦ ਸਾਹਿਬ, ਇਹ ਪਹਿਲਾਂ ਕਿਉਂਕਿ ਤੁਹਾਡੀਆਂ ਵਿਰੋਧੀ ਪਾਰਟੀਆਂ ਲਗਾਤਾਰ ਇਹ ਗੱਲ ਕਰਦੀਆਂ ਰਹੀਆਂ ਕਿ 92 ਇਸ ਕਰਕੇ ਆ ਗਏ ਕਿਉਂਕਿ ਆਮ ਆਦਮੀ ਪਾਰਟੀ ਦੀ ਹਵਾ ਸੀ। ਹੁਣ ਇਹ ਤਿੰਨ ਜ਼ਿਮਨੀ ਚੋਣਾਂ ਜਿਹੜੀਆਂ ਨੇ, ਇਹ ਬਿਲਕੁਲ ਐਨ ਵਿਚਾਲੇ ਆਈਆਂ, ਸਰਕਾਰ ਦੇ 2-2.5 ਸਾਲ ਬੀਤੇ ਨੇ, ਬਿਲਕੁਲ ਵਿਚਾਲੇ ਆਈਆਂ ਔਰ ਇਹਨਾਂ ਤਿੰਨਾਂ ਤੇ ਵੀ ਸਰਕਾਰ ਦੇ ਵੱਲੋਂ ਚੰਗਾ ਪਰਫਾਰਮ ਕੀਤਾ ਗਿਆ ਪਾਰਟੀ ਦੇ ਵੱਲੋਂ ਔਰ ਤਿੰਨ ਸੀਟਾਂ ਜਿੱਤਣ ਦੇ ਵਿੱਚ ਕਾਮਯਾਬ ਰਹੇ। ਕੀ ਕਹਿਣਾ ਚਾਹੋਗੇ ਕਿ ਪੰਜਾਬ ਦੇ ਲੋਕਾਂ ਨੇ ਪਾਰਟੀ ਨੂੰ, ਸਰਕਾਰ ਨੂੰ ਕਬੂਲ ਕਰ ਲਿਆ?
ਦੇਖੋ, ਲੋਕਾਂ ਦਾ ਨਾ ਜਿਹੜੀ ਜਨਤਾ ਬਹੁਤ ਜ਼ਿਆਦਾ ਮਤਲਬ ਕਿ ਇਹ ਸਮਝ ਲਓ ਵੀ ਇੱਕ ਇੱਕ ਚੀਜ਼ ਨੂੰ ਨੋਟ ਕਰਦੀ ਹੈ। ਜਨਤਾ ਦਾ ਬਾਕੀ ਪਾਰਟੀਆਂ ਦੇ ਉੱਤੋਂ ਵਿਸ਼ਵਾਸ ਹੀ ਉੱਠ ਗਿਆ। ਉਹਨਾਂ ਨੂੰ ਉਹਨਾਂ ਦੀ ਲੈਗ ਪੁਲਿੰਗ ਦੀ ਸਿਆਸਤ, ਝੂਠੀ ਸਿਆਸਤ, ਕਹਿਣਾ ਕੁਛ ਕਰਨਾ ਕੁਛ, ਉਹ ਚੀਜ਼ਾਂ ਸਮਝ ਆ ਗਈਆਂ। ਲੋਕਾਂ ਨੂੰ ਇੱਕ ਸਮਝ ਆ ਗਿਆ ਕਿ ਆਮ ਆਦਮੀ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਔਰ ਆਮ ਆਦਮੀ ਪਾਰਟੀ ਦੇ ਲੀਡਰ ਇੱਕ ਐਸੇ ਲੀਡਰ ਨੇ ਜਿਹੜੇ ਜੋ ਕਹਿੰਦੇ ਨੇ ਉਹ ਕਰਦੇ ਨੇ। ਕਿਸੇ ਵੀ ਚੀਜ਼ ਨੂੰ ਭਾਵੇਂ ਸਮਾਂ ਲੱਗ ਜਾਂਦਾ, 77 ਸਾਲ ਦੇ ਗੁੰਝਲਾਂ ਪਈਆਂ ਹੋਈਆਂ, ਇਹਨਾਂ ਨੂੰ ਖੋਲ੍ਹਣ ਨੂੰ ਸਮਾਂ ਜ਼ਰੂਰ ਲੱਗ ਜਾਂਦਾ, ਪਰ ਸਾਡੀ ਨੀਅਤ ਤੇ ਨੀਤੀ ਬਿਲਕੁਲ ਸਾਫ਼ ਹੈ ਜਿਹੜੀ ਕਿ ਲੋਕਾਂ ਨੂੰ ਦਿਖੀ। ਔਰ ਸੰਗਤ ਨੇ ਹੀ ਇਹ ਫੈਸਲਾ ਲਿੱਤਾ ਕਿ ਦੇਖੋ, ਪਹਿਲਾਂ ਤਾਂ ਅੱਜ ਤੁਹਾਡੀ ਜਿਹੜੀ ਪੰਚਾਇਤੀ ਰਾਜ ਦੀ ਇਲੈਕਸ਼ਨ ਹੋ ਕੇ ਹਟੀ ਹੈ, ਕਲੀਨ ਸਵੀਪ ਕਰਕੇ ਰੱਖਤੀ। ਸਭ ਤੋਂ ਵੱਧ ਇਤਿਹਾਸ ਦੇ ਅੰਦਰ ਜੇ ਸਰਬਸੰਮਤੀਆਂ ਹੋਈਆਂ ਇਸ ਵਾਰ ਹੋਈਆਂ। ਤੇ ਉਸ ਤੋਂ ਬਾਅਦ ਚੋਂ ਫਿਰ ਚਾਰੇ ਬਾਈ ਇਲੈਕਸ਼ਨ ਆ ਗਈਆਂ, ਇਹ ਜਿਮਨੀ ਚੋਣਾਂ। ਚਾਰੇ ਚੋਣਾਂ ਦੇ ਵਿੱਚੋਂ ਤਿੰਨ ਸੀਟਾਂ ਦੇ ਉੱਤੇ ਸਭ ਤੋਂ ਵੱਡੀ ਭਾਰੀ ਬਹੁਮਤ ਦੇ ਨਾਲ ਅਸੀਂ ਜਿੱਤੇ। ਚੌਥੀ ਵੀ ਅਸੀਂ ਜਿੱਤੀ ਵਰਗੀ ਉਹ ਸਮਝਦੇ ਹਾਂ, ਉਹ ਵੀ ਕਿਸੇ ਕਾਰਨ ਵਰਸ਼ ਮਤਲਬ ਕਿ ਨਹੀਂ, ਅਦਰਵਾਈਜ਼ ਉਹ ਵੀ ਸਾਡੀ ਪੇਟੈਂਟ ਸੀਟ ਸੀ, ਪੱਕਾ ਅਸੀਂ ਉਹ ਜਿੱਤਣੀ ਸੀ। ਸੋ ਇਹ ਜਿਹੜੀ ਕਲੀਨ ਸਵੀਪ ਵਿਕਟਰੀਜ਼ ਹੋਈਆਂ, ਇਹ ਵਿਚਾਲੇ ਵਾਲੀਆਂ ਵੋਟਾਂ ਦੇ ਵਿੱਚ ਲੋਕਾਂ ਨੇ ਇਹ ਦੱਸਤਾ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਭਰੋਸਾ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਣੀ ਕਿ ਜਿਹੜੀਆਂ ਚਾਹੇ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਹੋਣ, ਚਾਹੇ ਕਮੇਟੀ ਦੀਆਂ ਇਲੈਕਸ਼ਨ ਹੋਣ, ਕਲੀਨ ਸਵੀਪ ਹੀ ਹੋਊਗੀ, ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਆਊਗਾ ਜੀ।
ਕਾਂਗਰਸ ਦੇ ਪ੍ਰਧਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਹ ਕਹਿੰਦੇ ਠੀਕ ਹੈ ਜਿੱਤ ਹਾਰ ਬਣੀ ਹੈ, ਅਸੀਂ ਆਪਣੀ 50-50 ਹਜ਼ਾਰ ਵੋਟ ਹੈ ਜਿਹੜੀ ਉਹ ਸਿਕਿਉਰ ਕਰਨ ਦੇ ਵਿੱਚ ਕਾਮਯਾਬ ਰਹੇ ਜੋ ਸਾਡੀ ਸੀ। ਕਹਿੰਦੇ ਬਾਕੀ ਪਾਰਟੀਆਂ ਨੇ ਸਾਥ ਦੇਤਾ ਆਮ ਆਦਮੀ ਪਾਰਟੀ ਦਾ ਤੇ ਜਿੱਤਾਂ ਹੋ ਗਈਆਂ। ਪਰ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਵੀ ਇਹ ਗੱਲ ਕਹਿੰਦੇ ਨੇ ਕਿ ਅਸੀਂ ਰਾਜਧਾਨੀ ਤੇ ਕਬਜ਼ਾ ਕਰ ਲਿਆ। ਆਮ ਆਦਮੀ ਪਾਰਟੀ ਦੀ ਰਾਜਧਾਨੀ ਸੰਗਰੂਰ ਬਰਨਾਲੇ ਨੂੰ ਮੰਨਿਆ ਜਾਂਦਾ ਸੀ। ਕਹਿੰਦੇ ਅਸੀਂ ਪਾਰਟੀ ਉਹਦੇ ਤੇ ਰਾਜਧਾਨੀ ਤੇ ਕਬਜ਼ਾ ਕਰ ਲਿਆ ਤੇ ਸਮਝ ਲਓ ਕਿ ਅਸੀਂ ਸਾਰੀ ਸਿਆਸਤ ਤੇ ਕਬਜ਼ਾ ਕਰ ਲਿਆ। ਇਸ ਨੂੰ ਕਿਵੇਂ ਦੇਖਦੇ?
ਦੇਖੋ, ਕਾਂਗਰਸ ਦੀ ਆਪਸੀ ਜਿਹੜੀ ਖਿੱਚਾਤਾਣੀ ਦੀ ਰਾਜਨੀਤੀ ਹੈ ਨਾ, ਇਹਨੇ ਪੂਰੇ ਦੇਸ਼ ਨੂੰ ਡੁਬੋਇਆ। ਗਿੱਦੜਬਾਹੇ ਤੋਂ ਇਹਨਾਂ ਦੇ ਪ੍ਰਧਾਨ ਜੀ ਇਲੈਕਸ਼ਨ ਲੜ ਰਹੇ ਸੀ ਤੇ ਇਹਨਾਂ ਦੇ ਐਲਓਪੀ, ਲੀਡਰ ਆਫ ਓਪੋਜੀਸ਼ਨ, ਉੱਥੇ ਜਾ ਕੇ ਨਹੀਂ ਵੜੇ। ਇਹ ਉਹਦਾ ਜਵਾਬ ਦੇਣ ਕਿਉਂ ਨਹੀਂ ਇਹਨਾਂ ਨੇ ਜਾ ਕੇ ਇੱਕ ਦੂਜੇ ਦਾ ਸਾਥ ਦਿੱਤਾ? ਤੇ ਉਦੋਂ ਬਾਅਦ ਚੋਂ ਇਲੈਕਸ਼ਨ ਚੱਲ ਰਹੀ ਸੀ ਇਹਨਾਂ ਦੀ ਡੇਰਾ ਬਾਬਾ ਨਾਨਕ, ਤੇ ਜਿਹੜੇ ਆਪਣੇ ਆਪ ਨੂੰ ਕਹਾਂਦੇ ਸੀ ਕਿ ਅਸੀਂ ਤਾਂ ਜੀ ਉਰੇ ਦੇ ਉਪ ਮੁੱਖ ਮੰਤਰੀ ਨੇ ਤੇ ਮੁੱਖ ਮੰਤਰੀ ਦੀ ਦਾਅਵੇਦਾਰੀਆਂ ਠੋਕਦੇ ਸੀ, ਉੱਥੇ ਜਾ ਕੇ ਇਹਨਾਂ ਦੇ ਐਲਓਪੀ ਨਹੀਂ ਜਾ ਕੇ ਇੱਕ ਦਿਨ ਵੀ ਕਿਤੇ ਦੇਖੇ, ਕਦੇ ਪ੍ਰਚਾਰ ਕਰਦੇ, ਉਹਦਾ ਕੋਈ ਜਵਾਬ ਦੇਣਗੇ? ਲੋਕਾਂ 'ਚੋਂ ਕਾਂਗਰਸ ਦਾ ਜਿਹੜਾ ਵਰਚਸਵ ਹੈ ਉਹ ਖਤਮ ਹੋ ਚੁੱਕਿਆ, ਆਧਾਰ ਖਤਮ ਹੋ ਚੁੱਕਿਆ ਔਰ ਕਾਂਗਰਸ ਜੋ ਗੱਲਾਂ ਕਰਦੀ ਹੈ ਨਾ, ਇਹ ਗੱਲਾਂ ਦੇ ਨਾਲ ਦੇਸ਼ ਨਹੀਂ ਚੱਲਣਾ। ਇਹਨਾਂ ਨੂੰ ਸਿਆਣੇ ਲੀਡਰਾਂ ਦੀ, ਹੁਣ ਸਮਝਦਾਰ ਲੀਡਰਾਂ ਦੀ ਘਾਟ ਪੈ ਗਈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਨੂੰ ਆਪਣੀ ਲੀਡਰਸ਼ਿਪ ਦੇ ਵਿੱਚ ਬੜਾ ਵੱਡਾ ਬਦਲਾਅ ਕਰਨਾ ਪਊਗਾ ਜੀ।
ਠੀਕ ਹੈ ਜੀ, ਬਹੁਤ ਧੰਨਵਾਦ। ਤਾਂ ਇਹ ਸਨ ਤਰੁਨਪ੍ਰੀਤ ਸਿੰਘ ਸੌਂਦ, ਜਿਹੜੇ ਮੰਨਦੇ ਆ ਕਿ ਜੋ ਜਿੱਤ ਹੋਈ ਹੈ ਉਹ ਪੰਜਾਬ ਦੇ ਲੋਕਾਂ ਨੇ ਪਾਰਟੀ ਨੂੰ ਕਬੂਲਿਆ, ਸਰਕਾਰ ਨੂੰ ਕਬੂਲਿਆ। ਇਸੇ ਨੂੰ ਲੈ ਕੇ ਉਹ ਹੁਣ ਇਹ ਸ਼ੁਕਰਾਨਾ ਯਾਤਰਾ ਕੱਢ ਰਹੇ ਨੇ। ਆਪਣੇ ਸਹਿਯੋਗੀ ਪ੍ਰਵਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ, the unmute, Chandigarh.